ਜੈ ਮਾਤਾ ਦੀ, ਜੈ ਪੀਰਾਂ ਦੀ।
ਬਾਬਾ ਜੀ, ਇਸ ਦਰਬਾਰ ਦਾ ਕੀ ਨਾਮ ਆ ਜਿੱਥੇ ਕਿ ਇਹ ਮੇਲਾ ਚੱਲ ਰਿਹਾ?
ਬਾਬਾ ਅਲੀ ਅਹਿਮਦ ਸ਼ਾਹ ਜੀ, ਬਾਬਾ ਅਲੀ ਅਹਿਮਦ ਸ਼ਾਹ ਜੀ, ਪਿੰਡ ਤਾਜਪੁਰ।
ਕਿੰਨਵਾਂ ਮੇਲਾ ਵਾ ਇਹ?
ਇਹ ਮੇਲੇ ਮਨਾਏ ਨੂੰ ਚਾਲੀ ਸਾਲ ਹੋ ਗਏ, ਉਹਦਾ ਮੇਲਾ ਛਿਆਲੀ ਸੰਤਾਲੀ ਹੈ।
ਜਿਹੜਾ ਇਹ ਮੇਲਾ ਵਾ ਕਿੰਨੇ ਦਿਨ ਚੱਲਦਾ?
ਇਹ ਇੱਕ ਦਿਨ ਹੀ, ਇਹਦਾ ਨਕਲਾਂ ਇੱਕ ਦਿਨ ਹੀ।
ਅੱਛਾ, ਇੱਕ ਦਿਨ ਮੇਲਾ।
ਦੋ ਦਿਨ ਚੱਲਦਾ ਮੇਲਾ, ਇੱਕ ਦਿਨ ਨਕਲਾਂ ਹੋਣੀਆਂ, ਦੋ ਦਿਨ।
ਠੀਕ ਠੀਕ ਹੈ, ਠੀਕ ਹੈ। ਅੱਛਾ, ਤੇ ਬਾਬਾ ਜੀ, ਜਿਹੜੇ ਦਰਸ਼ਕ ਆਏ, ਜੋ ਸੰਗਤ ਆਈ ਹੈ ਦੇਖਣ ਵਾਸਤੇ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ ਸੰਗਤ ਵਾਸਤੇ?
ਮਹਿੰਦੀ ਰਸਮ ਹੋ ਗਈ। ਹਾਂਜੀ, ਇਹਨਾਂ ਵਾਸਤੇ ਲੰਗਰ ਆ, ਰੋਟੀ ਆ, ਪਾਣੀ ਆ, ਮਤਲਬ ਜਲੇਬੀਆਂ ਦਾ ਲੰਗਰ ਆ, ਦਾਲ ਰੋਟੀ ਆ, ਚੌਲ ਆ, ਸਭ ਕੁਛ ਆ। ਜਲੇਬੀਆਂ ਸਭ ਕੁਝ ਬਣਾਇਆ।
ਕੋਈ ਸੰਦੇਸ਼, ਕੋਈ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆਪਣਾ?
ਨਹੀਂ ਕੁਛ।
ਪਾਣੀ, ਜੋ ਵੀ ਸਾਰਾ ਕੁਝ ਖਾਣ ਪੀਣ ਨੂੰ ਜੋ ਵੀ ਸੇਵਾ
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਦਰਬਾਰ ਤੇ ਸੇਵਾ ਕਰਦੇ ਨੂੰ?
ਮੈਨੂੰ ਚਾਰ ਪੰਜ ਸਾਲ ਹੋ ਗਏ ਜੀ।
ਠੀਕ ਹੈ ਜੀ। ਦਰਬਾਰ ਦਾ ਨਾਮ ਕੀ ਆ?
ਦਰਬਾਰ ਦਾ ਨਾਮ ਪੀਰ ਬਾਬਾ ਅਲੀ ਅਹਿਮਦ ਸ਼ਾਹ ਜੀ।
ਠੀਕ ਹੈ ਜੀ। ਇਹ ਮੇਲਾ ਹਰ ਸਾਲ ਕਿਹੜੀ ਮਹੀਨੇ ਕਿਹੜੀ ਤਰੀਕ ਨੂੰ ਆਉਂਦਾ?
ਇਹ ਮੇਲਾ ਇੱਕ ਅੱਠ ਅੱਠ ਨੂੰ, ਅੱਠ ਅੱਠ ਪੱਕੀ ਆ ਜੀ, ਕਈ ਵੇਲੇ ਮਤਲਬ ਇੱਕੀ ਵੀ ਆ ਜਾਂਦੀ, ਕਈ ਵੇਲੇ ਬਾਈ ਵੀ ਆ ਜਾਂਦੀ।
ਅੱਛਾ ਭਾਜੀ, ਗੱਲ ਸੁਣੋ, ਇਸ ਪਿੰਡ ਵਿੱਚ ਮੇਲੇ ਤੋਂ ਇਲਾਵਾ ਕੋਈ ਕਬੱਡੀ ਮੁਕਾਬਲਾ, ਛਿੰਝ ਮੁਕਾਬਲਾ ਵੀ ਹੁੰਦਾ? ਕਬੱਡੀ ਜਾਂ ਛਿੰਝ ਮੁਕਾਬਲਾ ਵੀ ਹੁੰਦਾ ਕੋਈ ਸ਼ਾਮ ਨੂੰ?
ਨਹੀਂ ਨਹੀਂ।
ਅੱਛਾ।
ਜੈਕਾਰਾ ਦਾਤਾ ਅਲੀ ਅਹਿਮਦ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਭਾਜੀ, ਤੁਹਾਡਾ ਨਾਮ ਕੀ ਹੈ ਤੇ ਦਰਬਾਰ ਦਾ ਕੀ ਨਾਮ ਹੈ ਜਿੱਥੇ ਕਿ ਮੇਲਾ ਚੱਲ ਰਿਹਾ?
ਮੇਰਾ ਨਾਮ ਜੀ ਜੱਗੀ ਸਹੋਤਾ। ਧੰਨ ਧੰਨ ਪੀਰ ਬਾਬਾ ਅਲੀ ਅਹਿਮਦ ਸ਼ਾਹ ਜੀ ਦਰਬਾਰ, ਪਿੰਡ ਤਾਜਪੁਰ, ਅਠਤਾਲੀਵਾਂ ਸਾਲਾਨਾ ਮੇਲਾ ਅੱਜ ਮਨਾਇਆ ਜਾ ਰਿਹਾ, ਜਿਹਦੇ ਵਿੱਚ ਇਹ ਸ਼ੰਮੀ ਖਾਨ, ਕਿਰਨ ਰੰਧਾਵਾ ਜੀ, ਕਸ਼ਮੀਰ ਬੱਲ ਜੀ, ਉਹਨਾਂ ਦੇ ਸਾਥੀ ਕਲਾਕਾਰ ਤੇ ਨਾਲ ਬਹੁਤ ਹੀ ਪੰਜਾਬ ਦੇ ਮਸ਼ਹੂਰ ਕਲਾਕਾਰ ਰਣਜੀਤ ਮਣੀ ਜੀ ਤੇ ਹੋਰ ਬਹੁਤ ਸਾਰੇ ਕਲਾਕਾਰ ਦਾਤਾ ਜੀ ਦੇ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਨੇ। ਮੈਂ ਖਾਸ ਕਰਕੇ ਜਿਹੜੇ ਵਿਦੇਸ਼ਾਂ ਵਿੱਚ ਵਸ ਰਹੇ ਮੇਰੇ ਨਗਰ ਦੇ ਨੌਜਵਾਨ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਲੇ ਜੋ ਭਗਵਾਨ ਵਾਲਮੀਕ ਦੇ ਮੇਲਾ ਲੱਗਦਾ, ਜਾਂ ਮਾਂ ਦਾ ਜਾਗਰਣ ਲੱਗਦਾ ਜਾਂ ਸਾਡੇ ਪੀਰਾਂ ਦਾ ਮੇਲਾ ਲੱਗਦਾ, ਇਹ ਤਿੰਨ ਪ੍ਰੋਗਰਾਮ ਹੁੰਦੇ ਸਾਡੇ ਪਿੰਡ ਦੇ ਵਿੱਚ। ਹੱਥ ਜੋੜ ਕੇ ਬੇਨਤੀ ਮੈਂ ਵਿਦੇਸ਼ੀਆਂ ਨੂੰ ਕਰਦਾ ਕਿ ਉਹ ਸਹਿਯੋਗ ਭੇਜਿਆ ਕਰਨ। ਇਸ ਮੇਲੇ ਦੇ ਵਿੱਚ ਸਿਰਫ ਸਾਡਾ ਇੱਕ ਵੀਰ ਇੱਕ ਵੀਰ ਕਰਨ ਕਰਨ ਜਿਹਨੇ ਲਾਈਵ ਦੀ ਸੇਵਾ ਕੀਤੀ ਤੇ ਇਕਵੰਜਾ ਸੌ ਰੁਪਈਆ ਉਹਨੇ ਸੇਵਾ ਭੇਜੀ ਆ। ਇੱਕ ਸਾਡਾ ਵੀਰ ਕੈਨੇਡਾ ਤੋਂ ਆਕਾਸ਼, ਜਿਹਨੇ ਪੰਦਰਾਂ ਹਜ਼ਾਰ ਦੀ ਸੇਵਾ ਭੇਜੀ। ਹੋਰ ਸਾਡੇ ਵਿਦੇਸ਼ੀ ਵੀਰਾਂ ਨੇ ਕੋਈ ਸੇਵਾ ਨਹੀਂ ਭੇਜੀ। ਹੱਥ ਜੋੜ ਕੇ ਬੇਨਤੀ ਵਿਸ਼ੇ ਵਿਦੇਸ਼ੀ ਵੀਰਾਂ ਨੂੰ ਕਿ ਉਹ ਸੇਵਾ ਭੇਜਣ, ਇਹਨਾਂ ਤੋਂ ਵਧੀਆ ਮੇਲਾ ਕਰਾ ਸਕੀਏ ਅਸੀਂ। ਜੈ ਬਾਬਿਆਂ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ।
ਤੇ ਭਾਜੀ ਪੰਚਾਇਤ ਪੰਚਾਇਤ ਦਾ ਕਿੰਨਾ ਕੁ ਯੋਗਦਾਨ ਵਿੱਚ?
ਪੰਚਾਇਤ ਦਾ ਬਹੁਤ ਸਾਰਾ ਸਹਿਯੋਗ ਆ, ਪੰਚਾਇਤ ਸਾਡੇ ਨਾਲ ਆ।
ਸਾਰਾ ਹੀ ਹੈ।
ਹੁਣ ਵੀ ਸਟੇਜ ਤੇ ਸਰਪੰਚ ਸਾਹਿਬ ਬੈਠੇ ਜਗਤਾਰ ਸਿੰਘ, ਉਹਨਾਂ ਦੇ ਨਾਲ ਮੈਂਬਰ ਸਾਹਿਬਾਨ ਬੈਠੇ ਆ, ਪੂਰਾ ਸਹਿਯੋਗ ਉਹਨਾਂ ਦਾ। ਤੇ ਸਰਪੰਚ ਸਾਹਿਬ ਵੱਲੋਂ ਇਕਵੰਜਾ ਸੌ ਰੁਪਈਆ ਸਾਡੇ ਕਮੇਟੀ ਨੂੰ ਦਿੱਤਾ ਗਿਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਜਿਹੜਾ ਮੇਲਾ ਕਿੰਨੇ ਦਿਨ ਚੱਲਦਾ ਇਹ ਵਾਲਾ?
ਮੇਲਾ ਅੱਗੇ ਤੋਂ ਪਹਿਲਾਂ ਇੱਕ ਦਿਨ ਚੱਲਦਾ ਸੀ, ਹੁਣ ਅਸੀਂ ਮੇਲਾ ਦੋ ਦਿਨ ਕਰਾਉਂਦੇ ਹਾਂ। ਇੱਕ ਦਿਨ ਪਹਿਲਾਂ ਮਹਿੰਦੀ ਦੀ ਰਸਮ ਹੁੰਦੀ ਆ, ਲੰਗਰ ਪਾਣੀ ਲੱਗਦਾ ਤੇ ਹੋਰ ਜੋ ਵੀ ਡੀਜੇ ਲੱਗ ਜਾਂਦਾ ਜਾਂ ਨਕਲਾਂ ਹੋ ਜਾਂਦੀ ਆ, ਇੱਦਾਂ ਦੇ ਪ੍ਰੋਗਰਾਮ ਕਰਦੇ ਨੇ।
ਜਿਹੜੀ ਸੰਗਤ ਆਉਂਦੀ ਹੈ ਦੂਰੋਂ ਦੂਰੋਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤ ਲਈ ਛਬੀਲ ਲੱਗੀ ਹੋਈ ਆ ਠੰਡੇ ਪਾਣੀ ਦੀ, ਲੰਗਰ ਪਾਣੀ ਬਿਲਕੁਲ ਚੱਲ ਰਿਹਾ ਤੇ ਟੈਂਟ ਲੱਗਾ ਹੋਇਆ ਤੇ ਹੋਰ ਪੱਖੇ ਲੱਗੇ ਹੋਏ ਆ। ਹੋਰ ਜਿੱਥੋਂ ਤੱਕ ਸਾਡੇ ਸਾਡੇ ਕੋਲ ਸੇਵਾ ਹੁੰਦੀ ਉੱਥੇ ਤੱਕ ਅਸੀਂ ਕਰਦੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ?
ਬਸ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਇੱਦਾਂ ਦੇ ਮੇਲੇ ਹੁੰਦੇ, ਉਹਨਾਂ ਨੂੰ ਆਪਾਂ ਅੱਗੇ ਵੀ ਮੇਲੇ ਇੱਦਾਂ ਹੀ ਵਧਾਈ ਰੱਖੀਏ, ਇੱਦਾਂ ਦੇ ਮੇਲੇ ਹੋਰ ਆਪਾਂ ਵਧੀਆ ਕਰੀਏ ਤੇ ਨਸ਼ੇ ਪੱਤਿਆਂ ਤੋਂ ਦੂਰ ਰਹੀਏ ਤੇ ਬਸ ਆਪਾਂ ਗੁਰੂ ਪੀਰਾਂ ਦੇ ਲੜ ਲੱਗ ਰਹੀਏ। ਜੈ ਪੀਰਾਂ ਦੀ।